ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਬਾਬਾ ਫਰੀਦ। ਬਾਬਾ ਫਰੀਦ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਆਪ ਜੀ ਦੇ 113 ਸ਼ਲੋਕ ਅਤੇ 4 ਸ਼ਬਦ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਿਲ ਹਨ। ਇਸ ਤੋਂ ਇਲਾਵਾ ਹੋਰ ਵੀ ਬਾਣੀ ਬਾਬਾ ਸ਼ੇਖ ਫਰੀਦ ਜੀ ਦੀ ਹੈ। ਬਾਬਾ ਫਰੀਦ ਜੀ ਦਾ ਜਨਮ ਪਾਕਪਟਨ, ਪਾਕਿਸਤਾਨ ਵਿੱਚ ਹੋਇਆ ਸੀ। ਬਾਬਾ ਫਰੀਦ ਜੀ ਦੀ ਮਾਤਾ ਧਾਰਮਿਕ ਖਿਆਲਾਂ ਵਾਲੀ ਇਸਤਰੀ ਸੀ। ਜਿਸ ਤਰ੍ਹਾਂ ਅੱਜ ਸਾਡੇ ਮਨਾਂ ਵਿੱਚ ਵਿਚਾਰ ਆਉਂਦੇ ਹਨ ਕਿ ਸਾਡੇ ਬੱਚੇ ਵੱਡੇ ਹੋ ਕੇ ਡਾਕਟਰ ਬਣਨ, ਇੰਜੀਨੀਅਰ ਬਣਨ ਅਤੇ ਵੱਡੇ ਵੱਡੇ ਅਹੁਦਿਆਂ 'ਤੇ ਹੋਣ, ਇਸੇ ਤਰ੍ਹਾਂ ਆਪ ਜੀ ਦੀ ਮਾਤਾ ਦੇ ਮਨ ਦਾ ਵਿਚਾਰ ਸੀ ਕਿ ਮੇਰਾ ਫਰੀਦ ਉਸ ਪ੍ਰਭੂ ਪਰਮਾਤਮਾ ਦਾ ਪਿਆਰਾ ਬਣੇ, ਉਸ ਦੀ ਭਗਤੀ ਕਰੇ। ਭਗਤ ਬਣਾਉਣ ਲਈ ਮਾਤਾ ਜੀ ਨੇ ਬਾਬਾ ਫਰੀਦ ਜੀ ਨੂੰ ਸਵੇਰ ਦੇ ਟਾਈਮ ਨਮਾਜ਼ ਪੜ੍ਹਨਾ ਸ਼ੁਰੂ ਕਰਾਉਣਾ। ਆਪ ਨੇ ਸਵੇਰ ਦੇ ਟਾਈਮ ਨਮਾਜ਼ ਪੜ੍ਹਨਾ ਅਤੇ ਮਾਤਾ ਜੀ ਨੇ ਕਹਿਣਾ ਕਿ ਜੇ ਤੂੰ ਨਮਾਜ਼ ਪੜ੍ਹੇਗਾ ਤੇ ਉਹ ਪਰਮਾਤਮਾ ਤੈਨੂੰ ਖਾਣ ਲਈ ਸ਼ੱਕਰ ਦੇਵੇਗਾ। ਮਾਤਾ ਜੀ ਨੇ ਆਪ ਜੀ ਨੂੰ ਨਮਾਜ਼ ਪੜ੍ਹਨ ਲਾ ਦੇਣਾ ਤੇ ਕਹਿਣਾ ਕਿ ਤੂੰ ਉਸ ਪਰਮਾਤਮਾ ਦੀ ਬੰਦਗੀ ਕਰ, ਅੱਲਾ ਤੈਨੂੰ ਸ਼ੱਕਰ ਦੇਵੇਗਾ। ਤੇ ਸ਼ੱਕਰ ਖਾਣ ਵਿੱਚ ਬਹੁਤ ਮਿੱਠੀ ਹੁੰਦੀ, ਜੋ ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਆ। ਬਾਬਾ ਜੀ ਨੇ ਨਮਾਜ਼ ਪੜ੍ਹਨੀ ਤੇ ਮਾਤਾ ਜੀ ਨੇ ਮੁਸੱਲੇ ਥੱਲੇ ਆਪ ਹੀ ਸ਼ੱਕਰ ਰੱਖ ਦੇਣੀ। ਬਾਬਾ ਜੀ ਬਾਲ ਬੁੱਧ ਵਿੱਚ ਸੀ ਤੇ ਉਹਨਾਂ ਨੂੰ ਲੱਗਣਾ ਕਿ ਇਹ ਸ਼ੱਕਰ ਅੱਲਾ ਨੇ ਹੀ ਰੱਖੀ ਹੈ ਤੇ ਆਪ ਨੇ ਉਹ ਸ਼ੱਕਰ ਬੜੇ ਸਵਾਦ ਨਾਲ ਖਾਣੀ ਅਤੇ ਆਪ ਬੜੇ ਖੁਸ਼ ਹੋਣਾ। ਇੱਕ ਦਿਨ ਆਪ ਦੀ ਮਾਤਾ ਜੀ ਨੂੰ ਬਾਹਰ ਕਿਧਰੇ ਜਾਣਾ ਪੈ ਗਿਆ ਤੇ ਆਪ ਜੀ ਸਵੇਰ ਦੇ ਟਾਈਮ ਉੱਠ ਕੇ ਆਪਣੀ ਨਮਾਜ਼ ਪੜ੍ਹਨੀ ਸ਼ੁਰੂ ਕੀਤੀ। ਜਦੋਂ ਆਪ ਨੇ ਨਮਾਜ਼ ਪੜ੍ਹ ਕੇ ਖਤਮ ਕੀਤੀ ਤਾਂ ਆਪ ਨੇ ਜਦੋਂ ਮੁਸੱਲਾ ਚੱਕਿਆ ਤੇ ਉਸ ਦੇ ਹੇਠੋਂ ਸ਼ੱਕਰ ਮਿਲੀ, ਜੋ ਪਹਿਲੀਆਂ ਸ਼ੱਕਰਾਂ ਨਾਲੋਂ ਬਹੁਤ ਮਿੱਠੀ ਸੀ। ਇੱਧਰ ਆਪ ਜੀ ਦੀ ਮਾਤਾ ਜੀ ਪਰੇਸ਼ਾਨ ਹੋ ਚੁੱਕੇ ਸਨ ਕਿ ਅੱਜ ਜਦੋਂ ਮੇਰਾ ਬੱਚਾ ਨਮਾਜ਼ ਪੜ੍ਹੇਗਾ ਤੇ ਪਤਾ ਨਹੀਂ ਉਸ ਮੁਸੱਲੇ ਥੱਲੇ ਸ਼ੱਕਰ ਨਾ ਦੇਖ ਕੇ ਉਸ ਦੇ ਮਨ ਵਿੱਚ ਉਸ ਪਰਮਾਤਮਾ ਲਈ ਵਿਸ਼ਵਾਸ ਰਹੇ ਜਾਂ ਨਾ ਰਹੇ। ਪਰ ਉਹ ਪਰਮਾਤਮਾ ਸਭ ਦੀਆਂ ਸੁਣਨ ਵਾਲਾ ਹੈ। ਇੱਧਰ ਮਾਂ ਮਨ ਵਿੱਚ ਅਰਦਾਸਾਂ ਕਰਨ ਲੱਗੀ ਕਿ ਪਰਮਾਤਮਾ, ਅੱਜ ਮੇਰੀ ਲਾਜ ਰੱਖ, ਅੱਜ ਮੇਰੇ ਉਸ ਪਿਆਰੇ ਬੱਚੇ ਨੂੰ ਆਪਣੀ ਭਗਤੀ ਨਾਲੋਂ ਟੁੱਟਣ ਨਾ ਦੇਵੀਂ।
ਤੇ ਕਹਿੰਦੇ ਨੇ ਕਿ ਮਨ ਦੀਆਂ ਅਰਦਾਸਾਂ ਕੀਤੀਆਂ ਹੋਈਆਂ ਉਹ ਪਰਮਾਤਮਾ ਆਪ ਸੁਣਦਾ ਆ। ਉਹ ਕਦੀ ਵੀ ਕਿਸੇ ਦਾ ਦਿਲ ਨਹੀਂ ਟੁੱਟਣ ਦਿੰਦਾ। ਪਰਮਾਤਮਾ ਤੇ ਸਾਨੂੰ ਭਰੋਸਾ ਤੇ ਯਕੀਨ ਰੱਖਣਾ ਚਾਹੀਦਾ ਹੈ। ਸੋ ਮਾਂ ਨੇ ਮਨ ਵਿੱਚ ਹੀ ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ। ਤੇ ਜਦੋਂ ਆਪ ਜੀ ਦੀ ਮਾਤਾ ਜੀ ਕਿਸੇ ਕੰਮ ਤੋਂ ਵਾਪਸ ਆ ਗਏ ਤੇ ਉਹਨਾਂ ਨੇ ਪੁੱਛਿਆ ਕਿ ਫਰੀਦ, ਅੱਜ ਤੂੰ ਨਮਾਜ਼ ਪੜ੍ਹੀ ਸੀ? ਤੇ ਬਾਬਾ ਫਰੀਦ ਜੀ ਨੇ ਹਾਂ ਵਿੱਚ ਉੱਤਰ ਦਿੱਤਾ ਤੇ ਕਿਹਾ, ਹਾਂਜੀ ਪੜ੍ਹੀ ਸੀ, ਪਰ ਜਿਹੜੀ ਸ਼ੱਕਰ ਕੱਲ੍ਹ ਅੱਲਾ ਨੇ ਉਹ ਕਹਿੰਦੇ ਮੈਨੂੰ ਦਿੱਤੀ ਸੀ, ਉਹ ਪਹਿਲੀਆਂ ਸ਼ੱਕਰਾਂ ਨਾਲੋਂ ਕਿਤੇ ਜ਼ਿਆਦਾ ਮਿੱਠੀ ਸੀ ਤੇ ਉਸ ਦੀ ਮਿਠਾਸ ਅਜੇ ਵੀ ਮੈਨੂੰ ਭਾਸ ਰਹੀ ਹੈ। ਇਹ ਸੁਣ ਮਾਤਾ ਜੀ ਬਹੁਤ ਹੈਰਾਨ ਹੋਏ ਅਤੇ ਉਸ ਪਰਮਾਤਮਾ, ਉਸ ਅੱਲਾ, ਉਸ ਵਾਹਿਗੁਰੂ ਦਾ ਸ਼ੁਕਰ ਕਰਨ ਲੱਗੇ। ਇਸ ਤਰ੍ਹਾਂ ਮਾਂ ਵੱਲੋਂ ਲਗਾਈ ਲਗਨ ਨੇ ਬਾਬਾ ਫਰੀਦ ਜੀ ਨੂੰ ਅੱਲਾ ਦੀ ਬੰਦਗੀ ਦੇ ਰਾਹ ਤੇ ਤੋਰਿਆ। ਇਸ ਤੋਂ ਬਾਅਦ ਬਾਬਾ ਫਰੀਦ ਜੀ ਜੰਗਲਾਂ ਵਿੱਚ ਭਗਤੀ ਕਰਨ ਲਈ ਚਲੇ ਗਏ। ਆਪ ਨੇ 36 ਸਾਲ ਭਗਤੀ ਕੀਤੀ। ਆਪ ਨੇ ਕਦੀ ਖੂਹ ਵਿੱਚ ਲਮਕ ਕੇ, ਕਦੀ ਭੁੱਖੇ ਰਹਿ ਕੇ, ਪਰ ਪ੍ਰਭੂ ਦੀ ਪ੍ਰਾਪਤੀ ਨਾ ਹੋਈ। ਫਿਰ ਇੱਕ ਦਿਨ ਇੱਕ ਬੀਬੀ ਨੇ ਦੱਸਿਆ ਕਿ ਗੁਰੂ ਤੋਂ ਬਿਨਾਂ ਪ੍ਰਭੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸੋ ਸਾਨੂੰ ਸਭ ਨੂੰ ਗੁਰੂ ਵਾਲੇ ਬਣਨਾ ਚਾਹੀਦਾ ਹੈ। ਸੋ ਫਰੀਦ ਜੀ ਨੇ ਗੁਰੂ ਧਾਰਨ ਕੀਤਾ ਤੇ ਉਹਨਾਂ ਦੀ ਸੇਵਾ ਬੜੀ ਲਗਨ ਨਾਲ ਕਰਨ ਲੱਗੇ। ਇੱਕ ਦਿਨ ਸੇਵਾ ਕਰਦਿਆਂ ਕਰਦਿਆਂ ਆਪ ਜੀ ਦੇ ਗੁਰੂ ਨੇ ਆਪ ਜੀ ਦੀ ਪ੍ਰੀਖਿਆ ਲੈਣ ਲਈ ਸੋਚਿਆ। ਬਾਬਾ ਸ਼ੇਖ ਫਰੀਦ ਜੀ ਆਪਣੇ ਗੁਰੂ ਲਈ ਨਹਾਉਣ ਲਈ ਹਰ ਰੋਜ਼ ਪਾਣੀ ਗਰਮ ਕਰਦੇ ਸਨ। ਇਹ ਪਾਣੀ ਉਹ ਉਹਨਾਂ ਦੇ ਉੱਠਣ ਤੋਂ ਪਹਿਲਾਂ ਇਸ਼ਨਾਨ ਕਰਨ ਲਈ ਗਰਮ ਕਰਦੇ ਸਨ। ਤੇ ਇੱਕ ਦਿਨ ਅਜਿਹਾ ਆਇਆ ਕਿ ਬਾਰਿਸ਼ ਦਾ ਜ਼ਿਆਦਾ ਪੈਣ ਦੇ ਨਾਲ ਚੁੱਲ੍ਹੇ ਵਿੱਚ ਅੱਗ ਨਾ ਬਲੇ ਤੇ ਬਾਬਾ ਸ਼ੇਖ ਫਰੀਦ ਜੀ ਸ਼ਹਿਰ ਵਿੱਚ ਅੱਗ ਲਈ ਤੁਰ ਪਏ। ਅੱਗ ਲੱਭਦੇ ਲੱਭਦੇ ਕਾਫੀ ਸ਼ਹਿਰ ਅੱਗੇ ਚਲੇ ਗਏ। ਜਦੋਂ ਆਪ ਜੀ ਨੇ ਇੱਕ ਜਗ੍ਹਾ ਅੱਗ ਬਲਦੀ ਦੇਖੀ ਤਾਂ ਆਪ ਦੌੜ ਕੇ ਉਸ ਵੱਲ ਨੂੰ ਗਏ, ਪਰ ਉਹ ਕਿਸੇ ਵੇਸਵਾ ਦਾ ਘਰ ਸੀ। ਉਸ ਨੇ ਆਪ ਜੀ ਨੂੰ ਆਪਣੇ ਵੱਲ ਉਸਕਾਇਆ, ਪਰ ਆਪ ਜੀ ਦਾ ਨਾ ਮੰਨਣ ਕਰਕੇ ਉਹ ਬਹੁਤ ਚਿੜਚਿੜੀ ਹੋ ਗਈ। ਉਸਨੇ ਕਿਹਾ ਕਿ ਜੇ ਤੈਨੂੰ ਅੱਗ ਚਾਹੀਦੀ ਹੈ ਤਾਂ ਮੈਨੂੰ ਆਪਣੀ ਇੱਕ ਅੱਖ ਦੇ ਦੇ ਤੇ ਅੱਗ ਲੈ ਜਾ।
ਬਾਬਾ ਜੀ ਬਿਨਾਂ ਕੁਝ ਸੋਚੇ ਖੰਜਰ ਮਾਰ ਕੇ ਆਪਣਾ ਡੇਲਾ ਕੱਢ ਉਸ ਵੇਸਵਾ ਨੂੰ ਦਿੱਤਾ ਤੇ ਅੱਗ ਲੈ ਕੇ ਗੁਰੂ ਲਈ ਪਾਣੀ ਗਰਮ ਕਰਨ ਸ਼ੁਰੂ ਕੀਤਾ। ਜਦ ਸਵੇਰ ਹੋਈ ਤਾਂ ਆਪ ਜੀ ਦੇ ਗੁਰੂ ਜੀ ਨੇ ਪੁੱਛਿਆ ਕਿ ਫਰੀਦ, ਕੀ ਗੱਲ, ਤੂੰ ਅੱਖ ਕਿਉਂ ਬੰਨ੍ਹੀ ਹੈ? ਭਾਵ ਕਿ ਕੀ ਹੋਇਆ, ਅੱਜ ਤੇਰੀ ਅੱਖ ਦੁਖਦੀ ਹੈ? ਬਾਬਾ ਜੀ ਨੇ ਉੱਤਰ ਦਿੱਤਾ ਕਿ ਗੁਰੂ ਜੀ, ਅੱਖ ਆਈ ਹੈ ਤਾਂ ਬੰਨ੍ਹੀ ਹੈ, ਮਤਲਬ ਕਿ ਮੇਰੀ ਅੱਖ ਦੁਖਣੀ ਆਈ ਹੋਈ ਹੈ। ਗੁਰੂ ਨੇ ਉੱਤਰ ਦਿੱਤਾ, ਜੇ ਅੱਖ ਦੁਖਣੀ ਆਈ ਹੈ ਤਾਂ ਬੰਨ੍ਹੀ ਕਿਉਂ ਹੈ, ਖੋਲ੍ਹ ਪੱਟੀ। ਜਦ ਬਾਬਾ ਜੀ ਨੇ ਅੱਖ ਦੀ ਪੱਟੀ ਖੋਲ੍ਹੀ ਤਾਂ ਸੱਚਮੁੱਚ ਹੀ ਕੱਢ ਕੇ ਦੇਖਿਆ ਕਿ ਅੱਖ ਵਾਪਸ ਆਈ ਹੋਈ ਸੀ ਤੇ ਬਿਲਕੁਲ ਸਹੀ। ਬਾਬਾ ਫਰੀਦ ਜੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੇ, ਗੁਰੂ ਬਹੁਤ ਖੁਸ਼ ਹੋਏ ਤੇ ਬਾਬਾ ਜੀ ਨੂੰ ਆਪਣਾ ਗੱਦੀ ਨਸ਼ੀਨ ਬਣਾਇਆ। ਇਸ ਤਰ੍ਹਾਂ ਆਪਣੇ ਗੁਰੂ ਦੀ ਅਥਾਹ ਸੇਵਾ ਕਰਕੇ ਬਾਬਾ ਫਰੀਦ ਜੀ ਨੂੰ ਅੱਲ੍ਹਾ ਦੀ ਪ੍ਰਾਪਤੀ ਹੋਈ। ਫਕੀਰਾ ਫਕੀਰੀ ਦੂਰੀਓਂ, ਜਿਉਂ ਲੰਬੀ ਖਜੂਰੀ ਚੜ੍ਹ ਗਿਆ ਏ ਤੇ ਬੇੜਾ ਪਾਰ, ਨਹੀਂ ਤਾਂ ਚਕਨਾ ਚੂਰੀ ਏ। ਫਕੀਰੀ ਦਾ ਮਾਰਗ ਬਹੁਤ ਕਠਿਨ ਹੈ, ਸੂਲੀ ਉੱਪਰ ਖੇਡਣ ਦੇ ਤੁਲ ਹੈ, ਜਿਸ ਵਿੱਚ ਆਪਣਾ ਆਪ ਮਾਰ ਕੇ ਪੂਰੇ ਉਤਰ ਜਾਂਦਾ ਹੈ। ਜਿਉਂਦੇ ਜੀ ਮਰਨਾ ਹੀ ਸਿੱਖੀ ਹੈ। ਪਰ ਅੱਜ ਜੇ ਸਾਡਾ ਸਿਰ ਵੀ ਦੁਖਦਾ ਏ ਤਾਂ ਅਸੀਂ ਪਾਠ ਨਹੀਂ ਕਰਦੇ, ਕਹਿ ਦਿੰਦੇ ਹਾਂ ਕੋਈ ਨਾ, ਕੱਲ੍ਹ ਕਰ ਲਾਂਗੇ। ਕਈ ਕਈ ਦਿਨ ਅਸੀਂ ਗੁਰਦੁਆਰੇ ਨਹੀਂ ਜਾਂਦੇ ਤੇ ਰੱਬ ਨੂੰ ਤਾਨੇ ਮਾਰਦੇ ਰਹਿੰਦੇ ਹਾਂ ਕਿ ਜਦ ਇਸ ਮਾਰਗ 'ਤੇ ਆਪਣਾ ਆਪ ਟਿਕਾ ਕੇ ਉਸ ਪਿਆਰੇ ਦਾ ਹੁਕਮ ਨਹੀਂ ਮੰਨਣਾ ਤੇ ਫਿਰ ਪਰਮਾਤਮਾ ਸਾਡੀ ਕਿਵੇਂ ਸੁਣੇਗਾ। ਗੁਰੂ ਦੇ ਹੁਕਮ ਤੋਂ ਹੋਰ ਕੁਝ ਵੀ ਨਹੀਂ। ਸਾਨੂੰ ਉਸ ਪਰਮਾਤਮਾ ਦੇ ਹੁਕਮ ਨੂੰ, ਉਸ ਗੁਰੂ ਦੇ ਹੁਕਮ ਨੂੰ ਅਹਿਮੀਅਤ ਦੇਣੀ ਚਾਹੀਦੀ ਹੈ। ਪਰ ਕਈ ਲੋਕ ਗੁਰੂ ਦੇ ਹੁਕਮ ਨੂੰ ਅਹਿਮੀਅਤ ਨਹੀਂ ਦਿੰਦੇ। ਸਾਨੂੰ ਉਸ ਪਰਮਾਤਮਾ ਦੀ ਭਗਤੀ ਦੇ ਵਿੱਚ ਲੀਨ ਹੋਣਾ ਚਾਹੀਦਾ ਹੈ। ਉਸ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਜੇ ਕੋਈ ਸਾਨੂੰ ਕਹਿ ਦੇਵੇ ਕਿ ਅਸੀਂ ਮੀਂਹ ਦੇ ਵਿੱਚ ਗੁਰੂ ਨੂੰ ਘਰ ਜਾਈਏ ਤਾਂ ਕਹਿ ਦਾਂਗੇ ਕਿ ਮੀਂਹ ਪੈਂਦਾ, ਪਰ ਉਹ ਪਰਮਾਤਮਾ ਜਦੋਂ ਸਾਨੂੰ ਦੇਣ ਲੱਗਦਾ ਤੇ ਉਹ ਤਾਂ ਨਹੀਂ ਨਾ ਦੇਖਦਾ ਕਿ ਇਹਨਾਂ ਨੂੰ ਦੇਣਾ ਜਾਂ ਨਹੀਂ ਦੇਣਾ, ਉਹ ਤਾਂ ਸਾਨੂੰ ਦਿੰਦਾ। ਸਾਨੂੰ ਉਸ ਪਰਮਾਤਮਾ, ਉਸ ਵਾਹਿਗੁਰੂ 'ਤੇ ਭਰੋਸਾ ਰੱਖਣਾ ਚਾਹੀਦਾ ਹੈ।
ਬਾਬਾ ਜੀ ਆਪਣੀ ਬਾਣੀ ਦੇ ਵਿੱਚ ਉਸ ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਹਨ ਕਿ ਉਸ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ, ਇਸ ਨੂੰ ਆਪਾਂ ਪਰਮਾਤਮਾ ਦੀ ਭਗਤੀ ਦੇ ਵਿੱਚ ਲਾਈਏ, ਜੀਵ ਹੱਤਿਆ ਨਾ ਕਰੀਏ, ਗੁਰੂ ਦੇ ਬਾਣੀ ਸੁਣੀਏ, ਉਹਨੂੰ ਵਿਚਾਰੀਏ, ਉਹਨੂੰ ਪੜ੍ਹੀਏ, ਉਹਦੇ ਉੱਤੇ ਭਰੋਸਾ ਕਰੀਏ ਅਤੇ ਆਪਣੇ ਬੱਚਿਆਂ ਨੂੰ ਆਪ ਵੀ ਅਤੇ ਆਪਣੇ ਬੱਚਿਆਂ ਨੂੰ ਵੀ ਗੁਰੂ ਦੀ ਬਾਣੀ ਦੇ ਨਾਲ ਜੋੜੀਏ, ਤਾਂ ਜੋ ਸਾਡੀ ਅਗਲੀ ਪੀੜ੍ਹੀ ਵੀ ਉਸ ਪਰਮਾਤਮਾ ਦੇ ਗੁਣ ਗਾਵੇ।